ਹੈਲੋ ਹਾਂਜੀ ਆਵਾਜ਼ ਆ ਰਹੀ ਆ ਹਾਂਜੀ ਕੋਈ ਆ ਰਹੀ ਏ ਕੌਣ ਬੋਲ ਰਹੇ ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ ਵੀਡੀਓ ਬੋਲਦੇ ਹੋ ਮੈਡਮ ਸਤਿ ਸ਼੍ਰੀ ਅਕਾਲ ਜੀ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਇੱਕ ਨਾ ਜੀ ਭੰਮੇ ਖੁਰਦ ਜੰਗਲ ਲਾਇਆ ਸੀਗਾ ਪੰਚਾਇਤੀ ਬਾਣ ਚ ਦੋ ਕਿੱਲੇ ਬਾਣ ਸੀਗੇ ਹਾਂ ਉਹ ਡੀਸੀ ਸਾਹਿਬ ਨੇ ਆਪ ਲਵਾਇਆ ਸੀਗਾ ਵਾਤਾਵਰਨ ਦਸਤੇ ਉੱਤੇ ਪੱਦੀਆ 2 2 3 3 ਫੁੱਟ 4 4 ਫੁੱਟ ਬੂਟੇ ਹੋ ਗਏ ਸੀ ਉਹ ਬਾਹਰ ਦਿੱਤਾ ਗਿਆ ਸਾਰਾ ਉਸ ਬਾਹਨ ਚ ਖੜਿਆ ਉਹ ਕਿਦੀ ਮਨਜ਼ੂਰੀ ਨਾ ਬਾ ਹੈ गाइस ਜੰਗਲ ਉਹ ਉਹ ਮੈਂ ਚੈੱਕ ਕਰ ਰਹੀ ਆ ਜੀ ਨਹੀਂ ਪ੍ਰਬੰਧਕ ਮੈਡਮ ਤੁਸੀਂ ਹੋ ਕਿ ਹੋਂ ਪਛਾਣਤਾ ਭੰਗ ਨੇ ਜੀ ਮੇਰੀ ਪਛਾਣ ਨਹੀਂ ਪ੍ਰਬੰਧਕ ਜੀ ਹਾਂ ਜੀ ਆ ਚਾਹ ਤਾਂ ਹੁੰਦਾ ਪ੍ਰਬੰਧਕ ਉਹ ਹਰਾਨੀ ਦੀ ਗੱਲ ਆ ਜੀ ਜਾਣੇ ਸੋਨੂ ਅਧਿਕਾਰੀਆਂ ਨੂੰ ਰੋਕ ਕੇ ਹੀ ਕਰਾਂਗੇ ਤਾਂ ਫਨਾ ਕਰਤਾ ਜੀ ਬਾਤ ਆ ਸਾਰਾ ਬੂਟੇ ਨਾਲ ਜਿਵੇਂ ਤਵੀਆਂ ਮਾਰ ਕੇ ਪੱਤੇ ਖਤਮ ਕਰਦੇ ਕੋਈ ਨਹੀਂ ਬੰਦ ਪੌਪਾ ਵੀ ਦੇਖ ਲੈਣਾ ਚੈੱਕ ਕਰ ਲੋ ਜੋ ਵੀ ਹੋਪ ਡੀਸੀ ਦਾ ਨੰਬਰ ਹੈਗਾ ਤੇਰੇ ਕੋਲੇ ਲੈ ਸੋ ਆ ਬਾਈ ਅਸੀਂ ਕਿੱਥੇ ਕਿੱਥੇ ਜਾ ਕੇ ਲੜਾਂਗੇ ਯਾਰ ਹਰ ਤੁਸੀਂ ਦੇਖੇ ਹੋਣਾ ਲਗਾਤਾਰ ਸਾਨੂੰ ਉਹ ਟਾਲੀਆਂ ਜਿਹੜੀਆਂ ਪੱਟੀਆਂ ਅੱਠ ਅੱਜ ਮੈਨੂੰ 5ਵਾਂ ਦਿਨ ਹੋ ਗਿਆ ਉੱਥੇ ਲੜੀ ਜਾਂਦੇ ਉਹਨੂੰ ਕਦੇ ਡੀਸੀ ਨੂੰ ਕਦੇ ਡੀਐਫਓ ਨੂੰ ਕਦੇ ਵੀਡੀਓ ਨੂੰ ਕਦੇ ਐਸਰੀ ਨੂੰ ਕਦੇ ਤਸੀਲਦਾਰ ਨੂੰ ਫੋਨ ਕਰ ਅੱਜ ਜਾ ਕੇ ਕਦੇ ਮਾੜਾ ਮੋਟਾ ਉਹ ਪਰਚੀ ਵਾਲੀ ਕਾਰਵਾਈ ਸ਼ੁਰੂ ਹੋਈ ਹੈ ਇਹ 5 ਦਿਨ ਤੱਕ ਗੱਲ ਹੀ ਨਹੀਂ ਸੁਣੀ ਉਹ ਵੀ ਮੈਂ ਮਸਲਾ ਕ੍ਰਿਸ਼ਨ ਕਮਾਲ ਜਿਹੜਾ ਸੈਕਟਰੀ ਹੈ ਉਹਦੇ ਧਿਆਨ ਚ ਲਿਆਂਦਾ ਫਿਰ ਜਾ ਕੇ ਹਲਜਲ ਹੋਈ ਆ ਥੱਲੇ ਤਾਂ ਕਹਿੰਦੇ ਗੱਲ ਹੀ ਸੁਣਨ ਨੂੰ ਕੋ ਤਿਆਰ ਨਹੀਂ ਸਾਰੇ ਪੱਲਾ ਛਾੜੀ ਜਾਂਦੇ ਸੀ ਉਹਨਾ ਮਸਲਾ ਨਵਾਂ ਉੱਠ ਖੜਿਆ ਭਾਈ ਭੰਮੇ ਖੁਰਦ ਪਿੰਡ ਆ ਇਹ ਆ ਮੇਖੁਰਦਾ ਜ਼ਿਲ੍ਹਾ ਮਾਨਸਾ ਦਾ ਪਿੰਡਾ ਦੇਖੋ ਭਾਈ ਦੋ ਕਿੱਲਾਂ ਜੰਗਲ ਲੱਗਿਆ ਸੀ ਤੇ ਪੂਰੇ ਦੋ ਕਿੱਲਾਂ ਚ ਆ ਦੋ ਕਿੱਲੇ ਸੀ ਸਾਰੇ ਆ ਤੁਹਾਨੂੰ ਦਿਖਾ ਵੀ ਦਿੰਨੇ ਆ ਭਾਈ ਵਧੀਆ ਬੂਟੇ ਖੜੇ ਸੀ ਆ ਦੇਖੋ ਆ ਸਾਰੇ ਤਵੀਆਂ ਨਾਲ ਭਾਈ ਬਾਤ ਹੈ ਆ ਦੇਖ ਲਓ ਆ ਹੋਰ ਦਿਖਾਉਣੇ ਆ ਜੋ ਆ ਬਣ ਖੜੇ ਆ ਭਾਈ ਬਣਾ ਦੇ ਆ ਦੇਖ ਲਓ ਬਣਾ ਦੇ ਬੂਟੇ ਖੜੇ ਆ ਏ ਡੇ ਡੇ ਹੋ ਗਏ ਸੀ ਬਾਈ ਅਦਰ ਮੁਰੂਦਾਂ ਪੁੱਛੇ ਸੀ ਉਹ ਸਾਰੇ ਕਿੱਡੇ ਕਿੱਡੇ ਹੋ ਗਏ ਸੀ ਉਹ ਡੇ ਡੇ ਹੋ ਗਏ ਸੀ ਪੂਰੇ ਵਧੀਆ ਹੋ ਗਏ ਸੀ ਪੂਰੇ ਵਧੀਆ ਇਹ ਆ ਬਾਈ ਰਾਉਂਡ ਗਲਾਸ ਵਾਲੇ ਲਾ ਕੇ ਗਏ ਸੀਗੇ ਉਹ ਆ ਬਾਈ ਹਾਂਜੀ ਖੜੇ ਮੁਰੂਦਾਂ ਕਿੰਨਾ ਬੂਟਾ ਲਾਇਆ ਬਾਈ ਤੁਸੀਂ ਇੱਥੇ 5200 5200 ਲੱਗਿਆ ਸੀ ਬਾਈ 5200 ਹਾਂਜੀ 5200 ਬੂਟਾ ਲਾਇਆ ਉਸ ਨੂੰ ਮਚਾਤੇ ਜੋ ਫਿਰ ਉਧਰ ਡੀਸੀ ਡੀਸੀ ਲਾ ਕੇ ਗਿਆ ਦਿਸ ਇਸ ਅ ਜੈਸਟ ਆਏ ਸੀਗੇ ਤਾਂ ਬੀਡੀਪੀਓ ਮੈਡਮ ਵੀ ਆ ਜੈਸਟ ਸੀਗੇ ਅੱਛਾ ਬੀਡੀਪੀਓ ਤੇ ਡੀਸੀ ਮਾਨਸਾ ਜਾਣੇ ਇੱਥੇ ਮਹਿਮਾਨ ਦੇ ਤੌਰ ਤੇ ਆ ਕੇ ਲਵਾ ਕੇ ਗਏ ਉਸ ਦਿਨ 6 ਜੰਗਲ ਲੱਗੇ ਸੀ ਬਾਈ ਟੰਡਾ ਕਲਾਂ ਹਮ ਕਲੀਪਰ ਹਾਂ ਹੁਣ ਸਰਪੰਚ ਦਾ ਯਰ ਪੰਚਾਇਤ ਦਾ ਭੰਗਾ ਆ ਫੇ ਬਾਹਾ ਕੀ ਬਾਹਾ ਕੀ ਦੇ ਘਰਨ ਆਲੇ ਫੇ ਤਾਂ ਜੋ ਜਿਵੇਂ ਪ੍ਰਬੰਧਕ ਨੇ ਉਹਨਾਂ ਦੇ ਦਾ ਪ੍ਰਬੰਧਕ ਨੇ ਬਾਧਾ ਨੰਬਰੇ ਪ੍ਰਬੰਧ ਕਰਾ ਹਾਂਜੀ ਲੈ ਮਾੜਾ ਜੀ ਐਡੇਡੇ ਬਰੂਦਾ ਦੇ ਬੁੱਝੇ ਬਹੁਤ ਵਧੀਆ ਅੱਜ ਵੀ ਖੜੇ ਪੁੱਛ ਪੌਦੇ ਖੜੇ ਆ ਅੱਜ ਤਾਂ ਆਹ ਖੜੇ ਆ ਹਲੇ ਵਿੱਚ ਆ ਆ ਆ ਤੇ ਸਾਰੇ ਵਿੱਚ ਪੌਦੇ ਖੜੇ ਆ ਜੇ ਕੈਮਰਾ ਲੱਭ ਜੂ ਤਾਂ ਬਾਈ ਖੜੇ ਆ ਹਾਂ ਇਹ ਤਾਂ ਹਲੇ ਪੱਤੇ ਨਹੀਂ ਲੰਗੇ ਹੈਗਾ ਨੰਬਰ ਤਲਾ ਮੇਰੀ ਕਰਾਇਆ ਪ੍ਰਬੰਧਕ ਕਿਹੜਾ ਸੀ ਪ੍ਰਬੰਧਕ ਨੂੰ ਤਾਂ ਪਤਾ ਹੀ ਹੋਣਾ ਵੀ ਕਿਵੇਂ ਵਾਹਿਆ ਗਿਆ ਇਹ ਪ੍ਰਬੰਧਕ ਇਹ ਕਹਿੰਦੇ ਸਾਡੇ ਕੋਲ ਕਹਿੰਦੇ ਰਜਿਸਟਰ ਤੇ ਮਾਰ ਲਈ ਬਾਹਨ ਆ ਜਿਹੜਾ ਚੜਿਆ ਨਹੀਂ ਹੈਗਾ ਬਾਹਨ ਨਹੀਂ ਲਾ ਰਹੇ ਕੋਈ ਗੱਲ ਕਹਿ ਰਹੇ ਸੀ ਅੱਛਾ ਇਹ ਹੱਦ ਕਰ ਜੀ ਖੜਦਾ ਹੀ ਨਹੀਂ ਇਹ ਚੜਿਆ ਹੋਇਆ ਮਜੂਦਾ ਐਡੀਸੀ ਟੀ ਨੇ ਭਾਈ ਜੀ ਇਹ ਐਡੀਸੀ ਜ਼ਾ ਨੰਬਰ ਮੇਰੇ ਕੋਲ ਆ ਜਿਹੜਾ ਹੈ ਹਾਂਜੀ ਅਮਿਤ ਅਮਿਤ ਬੈਂਬੀ ਜੀ ਇਹ ਪਹਿਲਾਂ ਪਟਿਆਲੇ ਸੀਗੇ ਹੁਣ ਆਪਣੇ ਨੇ ਇਸ ਟਾਈਮ ਇਹਨਾਂ ਕੋਲ ਡੀਸੀ ਸਾਹਿਬ ਦਾ ਚਾਰਜ ਵੀ ਹੈਗਾ ਉਹ ਕਿਉਂਕਿ ਡੀਵੀ ਸਾਹਿਬ ਛੁੱਟੀ ਤੇ ਨੇ ਮਾਨਸਾ ਦੇ ਹਾਂਜੀ ਪਰ ਬੰਦ ਕਰਾਉਂਦੇ ਮਰਦੇ ਸੀ ਦੇ ਇਹ ਕਿਹੋ ਜਿਹਾ ਹੋ ਗਿਆ ਸੀ ਬੁੱਤੇ ਹਣਾ ਬਾਈ ਹਾਂਜੀ ਬਾਈ ਵਧੀਆ ਚੱਲ ਪਿਆ ਸੀ ਇਹਦੇ ਤੱਕ ਸੀ 80% ਬੁੱਝੇ ਸੀ ਜਿਹਨੇ ਲਾਇਆ ਹੁੰਦੇ 80% ਬੁੱਝੇ ਕੈਂਪ ਫੀਜਮਾ ਫਰੇ ਬਾਈ ਮਾਰ ਨੂੰ ਹਾਂ ਥੋੜਾ ਇਹਨੇ ਕੱਖ ਫੋਨ ਕਰਕੇ ਦਿਖਾਈ ਘਟਾ ਦਿੰਦੇ ਸੀ ਲਾ ਲਾ ਫੋਨਾਂ ਮੇਰੀ ਗੱਲ ਤੋਂ ਕੱਖ ਹੋਣ ਕਰਕੇ ਦਿਖਾਈ ਘਟਾ ਦਿੰਦੇ ਜੂ ਬੁੱਝੇ ਸਾਰੇ ਕੈਂਪ ਵਧੀਆ ਲੈਂਡ ਚ ਲਾਏ ਸੀ ਮਤਲਬ ਬੂਂੀਆਂ ਪਾਈਆਂ ਸੋ ਇਨਾ ਮਾੜਾ ਹਾਲ ਹੋ ਗਿਆ ਬਾਈ ਅਸੀਂ ਕੋਈ ਜੰਗਲ ਲਾਇਵ ਹੀ ਨਹੀਂ ਛੱਡ ਰਹੇ ਕੋਈ ਦਰਾਤ ਸੜਕਾਂ ਦੇ ਖੜੇ ਹੀ ਨਹੀਂ ਛੱਡ ਰਹੇ ਪੱਟ ਰਹੇ ਆ ਹੁਣ ਇਹਦੇ ਲਈ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਕੀ ਸਰਕਾਰ ਕੋਈ ਧਿਆਨ ਦੇਊਗੀ ਕੋਈ ਪੰਜਾਬ ਦਾ ਮੁੱਖ ਮੰਤਰੀ ਕੋਈ ਇਸ ਸੰਬੰਧਿਤ ਮੈਕਮੈਂ ਇਹਦੇ ਨਾਲ ਜਿਹੜਾ ਮੰਤਰੀ ਆ ਜੰਗਲਾਤ ਮੰਤਰੀ ਆ ਕੌਣ ਧਿਆਨ ਦੇਊਗਾ ਆ ਤੁਹਾਡੇ ਸਾਹਮਣੇ ਦੇਖੋ ਦੋ ਕਿੱਲੇ ਜੰਗਲ ਆ ਆ ਕੇ ਵਧੀਆ ਲੱਗਿਆ ਹੋਇਆ ਦੋ ਤੰਦਰ ਫੁੱਟ ਤੇ ਬੂਟੇ ਹੋਗੇ ਸੀਗੇ ਪਿਛਲੇ ਸਾਲ ਲੱਗਾ ਸੀ ਪੂਰਾ ਵਧੀਆ ਆ ਦੱਸਦੇ ਆ ਬਾਈ ਖੇਤਾਂ ਵਾਲੇ ਇਹਨੂੰ ਪੁੱਛ ਬਾਈ ਇਹ 80% ਬੂਜੇ ਕੈਮ ਹੋਗੇ ਸੀਗੇ ਜੀ ਵਧੀਆ ਤੇ ਮਾ ਲੋ ਦੂਵਾ ਤੇ ਪਤਾ ਨਹੀਂ ਕਿਨੇ ਕਿਹੜੇ ਹਿਸਾਬ ਨਾਲ ਇਹ ਬਾਹਿਆ ਗਿਆ ਸਾਰੇ ਬੂਜੇ ਕੈਂਮ ਸੀਗੇ ਯਾਨੀ ਬਾਕੇ ਬੋਲੀ ਵੀ ਲਾਤੀ ਕਹਿੰਦੇ ਹਾਂ ਬੋਲੀ ਲਾਤੀ ਵੀ ਵੇਖ ਲੋ ਇੱਕ ਪਾਸੇ ਡੀਸੀ ਆਉਂਦਾ ਜੰਗਲ ਲਵਾਉਂਦਾ ਸਰਕਾਰ ਬਹੁਤ ਵੱਡੇ ਵੱਡੇ ਦਮਕ ਜੇ ਮਾਰਦੀ ਆ ਕਿ ਅਸੀਂ ਵਾਤਾਵਰਨ ਦਾ ਦਿਹਾੜਾ ਬਣਾਉਨੇ ਆ ਜੀ ਵਾਤਾਵਰਨ ਵਿਭਾਗ ਦੇ ਉੱਤੇ ਅਸੀਂ ਬਹੁਤ ਅਸੀਂ ਰੁੱਖ ਲਵਾ ਰਹੇ ਆ ਸੈਮੀਨਾਰ ਲਵਾਉਂਦੇ ਆ ਬਹੁਤ ਲੋਕਾਂ ਨੂੰ ਸਿੱਖਿਆ ਦਿੰਦੇ ਆ ਦੂਜੇ ਪਾਸੇ ਵਾਤਾਵਰਨ ਜਿਹਦੇ ਤੇ ਹੜਾ ਹੁੰਦਾ 5 ਜੂਨ ਨੂੰ ਉਦੋਂ ਹੀ ਇਹ ਸਾਰਾ ਜੰਗਲ ਵਾਇਆ ਜਾਂਦਾ। ਸੋ ਇਹਦਾ ਕੌਣ ਜ਼ਿੰਮੇਵਾਰ ਹੈ? ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਜੰਗਲਾਤ ਮੰਤਰੀ ਨੂੰ, ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਉਣਾ ਚਾਹਣਾ ਮਸਲਾ ਕਿ ਉਹ ਜਿਸ ਤਰੀਕੇ ਨਾਲ ਮੈਂ ਉਟਾਲਾਂਗਾ ਨਾ ਮਸਲਾ ਦੇਖਿਆ ਵੀ ਜਦੋਂ ਮੈਂ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਉਂਦਾ ਹੈਲੋ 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 ਤਾਰ ਵੀ ਲਾਈ ਆ ਬਗਲ ਮਾਰਿਆ ਬਾਈ ਯਾਰ ਦੇਖ ਲੈ ਹਾਂ ਤਾਰ ਵੀ ਲੈ ਤਾਂ ਮੈਂ ਜਦੋਂ ਮਸਲਾ ਟਾਲਿੰਗ ਵਾਲਾ ਕ੍ਰਿਸ਼ਨ ਕੁਮਾਰ ਜੀ ਦੇ ਧਿਆਨ ਚ ਲਿਆਉਂਦਾ ਤਾਂ ਨਾਲ ਦੀ ਨਾਲ ਉਹਦੇ ਉੱਤੇ ਉਦੋਂ ਬਾਅਦ ਐਕਸ਼ਨ ਹੋਇਆ ਸੋ ਮੈਂ ਖਾਸ ਤੌਰ ਤੇ ਇਹ ਜਿਹੜੀ ਵੀਡੀਓ ਬਣਾ ਰਿਹਾ ਮੈਂ ਖਾਸ ਤੌਰ ਤੇ ਕਿਉਂਕਿ ਉਹ ਨੈਰੀ ਵਿਭਾਗ ਦੇ ਤੇ ਜੰਗਲਾਤ ਵਿਭਾਗ ਦੇ ਜਿਹੜੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਜੀ ਉਹਨਾਂ ਕੋਲੇ ਇਹ ਜੰਗਲਾਤ ਦਾ ਮਹਿਕਮਾ ਉਹਨਾਂ ਦੇ ਕੋਲੇ ਆ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੰਨਾ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਆਹ ਦੋ ਕਿੱਲੇ ਜੰਗਲਵਾ ਹੈ 5200 ਬੂਟਾ ਪਾ ਹੈਗਾ 5200 ਬੂਟਾ ਕਿੰਨੀ ਮਿਹਨਤ ਦੇ ਨਾਲ ਰਾਉਂਡ ਗਲਾਸ ਸੰਸਥਾ ਜਿਹੜੀ ਬਣੀ ਹੈ ਉਹਨੇ ਕਿੰਨੀ ਮਿਹਨਤ ਦੇ ਨਾਲ ਇਹ ਜੰਗਲ ਲਾਇਆ ਸੀਗਾ ਪੰਚਾਇਤ ਨੇ ਡੀਸੀ ਨੇ ਲਵਾਇਆ ਕਿ ਤੇ ਇੱਥੇ ਪ੍ਰਬੰਧਕ ਨੇ ਕੋਈ ਪੰਚਾਇਤ ਨਹੀਂ ਪਤਾ ਨਹੀਂ ਕਿਵੇਂ ਪ੍ਰਬੰਧਕ ਨੇ ਬਹਾਇਆ ਕੀ ਨਾਮ ਪ੍ਰਬੰਧਕ ਦਾ ਜੈ ਨਿਮਕਤਨ ਕੁਮਾਰ ਕਰਨ ਕੁਮਾਰ ਜੈ ਲੱਗੇ ਹੋਏ ਨੇ ਪ੍ਰਬੰਧਕ ਉਹਨਾਂ ਨੇ ਇਹ ਬਹਾਇਆਗਾ ਇਹ ਡੀਸੀ ਨੇ ਬੰਦ ਕਰ ਲਿਆ ਫੋਨ ਤਾਂ ਸੋ ਮੈਂ ਤੁਹਾਡੇ ਨੇ ਧਿਆਨ ਚ ਲਿਆਉਣਾ ਚਾਹੁੰਨਾ ਕਿ ਇਹਨਾਂ ਉਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹ ਜਿਹੜਾ ਤਬਾਹ ਕਰ ਰਹੇ ਹੋ ਪੰਜਾਬ ਨੂੰ ਬੰਜਰ ਬਣਾ ਰਹੇ ਹੋ ਪੰਜਾਬ ਨੂੰ ਇਹ ਪੰਚਾਇਤਾਂ ਦਾ ਫਰਜ਼ ਹੁੰਦਾ ਕਿ ਅਸੀਂ ਜੰਗਲ ਲਵਾਏ ਆ ਤਾਂ ਜੰਗਲ ਸੰਭਗੇ ਬਚਾਈਏ ਇਹ ਨਹੀਂ ਕਿ ਜੰਗਲਾਂ ਨੂੰ ਅਸੀਂ ਜਾਰਦਗੇ ਤਬਾਹ ਕਰਦਗੇ ਸੁਪੰਚਤਾਂ ਵਾਲੇ ਤੁਹਾਨੂੰ ਸਰਪੰਚਾਂ ਨੂੰ ਜਿਹੜੇ ਕੋਈ ਸਾਫਕਾ ਕੋਈ ਬਾਣਨਾ ਚਾਹੁੰਦੇ ਨੇ ਅੱਗੇ ਚਾਹ ਬਾਣਨੇ ਚੋਣਾ 'ਚ ਖੜੇ ਹੁੰਦੇ ਉਹਨਾਂ ਨੂੰ ਬੇਨਤੀ ਆ ਕਿ ਇਹ ਜਿਹੜੀਆਂ ਚੀਜ਼ਾਂ ਬਚਾ ਕੇ ਰੱਖੀ ਰੀਆਂ ਹੁੰਦੀਆਂ ਨੇ ਇਧਰ ਦਾ ਬੈਸੀ ਦਰਾਹਤ ਨਹੀਂ ਕੋਈ ਹੈਗਾ ਦੂਰ ਦੂਰ ਤੱਕ ਬੁਰਾ ਹਾਲ ਹੈ ਉਹ ਬੀਆਬਾਨ ਬੰਜਰ ਹੋਇਆ ਪਿਆ ਸਾਰਾ ਕੰਮ ਤੇ ਆ ਮਾੜਾ ਮੋਟਾ ਜਿੱਗ ਦੇ ਪੰਚਾਇਤ ਨੇ ਕੋ ਉਦਮ ਉਪਰਾਲਾ ਕੀਤਾ ਸੀ ਕੋਈ ਡੀਸੀ ਨੇ ਉਪਰਾਲਾ ਕੀਤੀ ਸੀ ਕੌਣ ਸੀਗੀ ਉਦੋਂ ਫਰਮਦੇਵ ਜੀ ਪਰਮਵੀਰ ਸਿੰਘ ਪਰਮਵੀਰ ਸਿੰਘ ਆਈ ਆਈਐਸ ਡੀਸੀ ਸੀਗੇ ਮਾਨਸਾ ਲੱਗੇ ਉਹਨਾਂ ਨੇ ਮੁੱਖ ਮਹਿਮਾਨ ਵਜੋਂ ਇੱਥੇ ਆ ਕੇ ਜੰਗਲ ਲਵਾਇਆ ਸੀਗਾ ਪਰ ਇਹ ਜੰਗਲ ਅੱਜ ਬਾਕੇ ਤਵਾ ਕਰ ਦਿੱਤਾ ਬਾਈ ਸੋ ਮੇਰੀ ਬੇਨਤੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਚੁਟਕਲਿਆਂ ਕਹਾਣੀਆਂ ਚੋਂ ਨਿਕਲ ਕੰਮ ਕਰਨ ਦਾ ਵੇਲਾ ਤੈਨੂੰ ਲੋਕਾਂ ਨੇ ਸਭ ਕੁ ਸਖਾਤਾ ਤੈਨੂੰ 92 ਦੇ ਵਿੱਚੋਂ 3 ਤੇ ਲਿਆਇਆ 13 जीरो ਦੀ ਗੱਲ ਕਰਦੇ ਆਲੇ ਤਿੰਨ ਦੇ ਲਿਆ ਕੇ ਫਟਕਾ ਕੇ ਮਾਰਿਆ 27 ਜੇ ਤਰਾ ਆਹੀ ਹਾਲ ਰਹਾ ਆਹੀ ਚੁਟਕਲੇ ਕਹਾਣੀਆਂ ਗੱਪ ਤੇਰੇ ਕੋਲ ਰਹੇ ਤਾਂ ਤੈਨੂੰ ਇਹ ਆ ਇਥੋਂ ਕੁਝ ਵੀ ਨਹੀਂ ਆਉਣਾ ਕਿਹੜੀਆਂ 92 ਤੈਨੂੰ 92 ਮਤਲਬ ਤੈਨੂੰ 92 ਵੋਟਾਂ ਵੀ ਨਹੀਂ ਪੈਣੀਆਂ ਇੱਕ ਹਲਕੇ 'ਚ ਜਿਹੜਾ ਛੋੜਿਆ ਆਹੀ ਰਹੇ ਸੋ ਤੁਹਾਡੇ ਧਿਆਨ 'ਚ ਮੈਂ ਲਿਆਉਣਾ ਚਾਹਣਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਹਾ ਦੋ ਕਿੱਲੇ ਜੰਗਲਵਾ ਹੈ ਗਿਆ ਬੂਟੇ ਖੜੇ ਬਾਹੇ ਗਿਆ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਭੰਮੇ ਖੁਰਦ ਇੱਥੇ ਆਇਆ ਪ੍ਰਬੰਧਕ ਲੱਗਾ ਸੀ ਕਰਨ ਕੁਮਾਰ ਉਹਦੀ ਰਹਿਨਮਾਈ ਦੇ ਹੇਠ ਪਾਇਆ ਗਿਆ ਇਹਦਾ ਜ਼ਿੰਮੇਵਾਰ ਕੌਣਾ ਹੈ ਬਹਾਇਆ ਕਿਨੇ ਪ੍ਰਬੰਧਕ ਨੇ ਬਿਠਾਇਆ ਬਹਾਇਆ ਜਾਂ ਕੋਈ ਮੌਜੂਦ ਜਿਹੜੀ ਸਾਬਕਾ ਪੰਚਾਇਤ ਸੀ ਸਰਪੰਚ ਸੀ ਕਿਹਨੇ ਬਹਾਇਆ ਕਿਹਦੇ ਅਧਿਕਾਰ ਤੇ ਪਹਿਲਾਂ ਜੰਗਲ ਲੱਗਿਆ ਸੀਗਾ ਕਿਹਦੇ ਅਧਿਕਾਰ ਦੇ ਵਿੱਚ ਆ ਕੇ ਹੁਣੇ ਬੋਲੀ ਲਾਈ ਕੇ ਜ਼ਮੀਨ ਦੀ ਸੁਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਕੰਮ ਕਰੋ ਲੋਕਾਂ ਨੂੰ ਦਿਖਾਓ ਪੰਜਾਬ ਦੇ ਲੋਕੋ ਸੋਨ ਨੂੰ ਵੀ ਅਪੀਲ ਕਰਦਾ ਵੀ ਜਿੱਥੇ ਕੋਈ ਜੰਗਲ ਕੱਟਿਆ ਜਾਂਦਾ ਵੱਢਿਆ ਜਾਂਦਾ ਰੁੱਖ ਵੱਢਿਆ ਜਾਂਦਾ ਕੱਟਿਆ ਜਾਂਦਾ ਪੱਟਿਆ ਜਾਂਦਾ ਉੱਥੇ ਦਾ ਵਿਰੋਧ ਕਰੋ ਮੁਖਾਲਫਤ ਕਰੋ ਉੱਥੇ ਤੁਸੀਂ ਦਰਖਾਸਤ ਦਿਓ ਸਬੰਧਤ ਅਧਿਕਾਰੀਆਂ ਕੋਲੇ ਪਹੁੰਚੋ ਕੋਈ ਨਾ ਕੋਈ ਕਾਰਵਾਈ ਕਰਾਓ ਚੁੱਪ ਕਰਕੇ ਘਰੇ ਨਾ ਬੜੋ ਜੇ ਮੈਂ 5 ਦਿਨ ਦਾ ਭੱਜਾਂ ਠੱਠੇ ਫਿਰਦਾ ਸੀ ਤਾਂ ਉਹਨਾਂ ਦੀ ਕਾਰਵਾਈ ਹੋ ਕੇ ਖੜਾ ਛੁੱਟੂਗਾ ਬਚਦੇ ਨਹੀਂ ਹੈਗੇ ਉਹ ਤੁਸੀਂ ਕਰਕੇ ਤੁਹਾਨੂੰ ਬੇਨਤੀ ਹੈ ਨਹੀਂ ਆ ਕਿ ਆ ਜਿਹੜਾ ਜੰਗਲ ਮੈਂ ਫਿਰ ਕਹਿਣਾ ਪੰਜਾਬ ਦੇ ਮੁੱਖ ਮੰਤਰੀ ਨੂੰ ਕ੍ਰਿਸ਼ਨ ਕੁਮਾਰ ਨੂੰ ਆ ਦੁਬਾਰਾ ਤੁਹਾਨੂੰ ਫਿਰ ਦਿਖਾ ਦਿੰਨੇ ਆ ਆ ਪਈਆ ਵੱਡੇ ਆ ਢੇਡੇ ਬੁੱਟੇ ਹੋ ਗਏ ਸੀਗੇ ਸਾਰੇ ਵੱੜ ਤੇ ਆ ਟੱਕ ਲੋਰੇ ਹੁਣ ਆ ਢੇਰੀਆਂ ਲੱਗੀਆਂ ਪੰਗਾ ਦੇਖੋ ਆ ਬਾਣਾ ਕਰੀਰ ਰੇਰੂ ਕੱਕਰ ਆ तमाम ਕੁੱਲ ਤਰ੍ਹਾਂ ਦੀ ਵੈਰੈਟੀ 5200 ਤਰ੍ਹਾਂ ਦੇ ਦਰਖਤ ਲੱਗੇ ਸੀਗੇ ਆ ਪੱਟ ਕੇ ਵੱਢ ਕੇ ਤਵੀਆਂ ਦੇ ਨਾਲ ਆ ਦੇਖ ਲੋ ਆ ਆ ਪਈਆਂ ਢੇਰੀਆਂ ਲੱਗੀਆਂ ਹੈਦਰ ਮਰੂਦਾਂ ਦੇ ਰਸਤੇ ਸੀਗੇ ਆ 52 ਤੋਂ 5200 ਭਗੰਨ ਜੀ 500 ਦਰਾਖ ਸੀਗੇ 62 ਕਿਸਮਾਂ ਦੇ ਬਾੜ ਕਿਸਮਾਂ ਦੇ ਬਾੜ ਕਿਸਮਾਂ ਵਾਲੇ ਦਰਾਖ ਸੀ 62 ਕਿਸਮਾਂ ਦਾ ਤੂੰ ਤਾਂ ਵੀ